ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਮੌਸਮ ਦੀ। ਆਉਂਦੇ ਦਿਨਾਂ ਦੇ ਵਿੱਚ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਹੈ ਤੇ ਜੋ ਸਿਸਟਮ ਆ ਰਹੇ ਨੇ, ਇਹਨਾਂ ਸਿਸਟਮਾਂ ਬਾਰੇ ਵੀ ਤੁਹਾਨੂੰ ਅਪਡੇਟ ਦਿਆਂਗੇ ਤੇ ਮੌਸਮ ਵਿਭਾਗ ਦੀ ਤਾਜ਼ਾ ਰਿਪੋਰਟ ਕੀ ਕਹਿੰਦੀ ਹੈ, ਇਹ ਵੀ ਤੁਹਾਡੇ ਨਾਲ ਜਿਹੜੀ ਹੈ ਗੱਲਬਾਤ ਸਾਂਝੀ ਕਰਾਂਗੇ। ਇਸ ਵੇਲੇ ਦੀਆਂ ਤਾਜ਼ਾ ਤੇ ਲਾਈਵ ਸੈਟੇਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। 20 ਦਸੰਬਰ ਸਵੇਰ ਦੇ ਲਗਭਗ 9:30 ਵੱਜ ਰਹੇ ਆ। ਜੇਕਰ ਸੈਟੇਲਾਈਟ ਦੇ ਵਿੱਚ ਦੇਖੀਏ ਤੇ ਇਸ ਵੇਲੇ ਉੱਪਰਲੇ ਪੱਧਰ ਤੇ ਬੱਦਲਵਾਈ ਵਾਲਾ ਇੱਕ ਸਿਸਟਮ ਹੈ ਜਿਹੜਾ ਉਹ ਸਰਗਰਮ ਹੋ ਰਿਹਾ। ਹਲਕੀ ਵੈਸਟਰਨ ਡਿਸਟਰਬੈਂਸ ਹੈ, ਇਹਦਾ ਅਸਰ ਇੱਧਰ ਪੰਜਾਬ ਵਾਲੇ ਪਾਸੇ ਘੱਟ ਵੇਖਣ ਨੂੰ ਮਿਲੇਗਾ, ਪਰ ਹਲਕੇ ਟੁੱਟਵੇਂ ਛਰਾਟੇ ਜਿਹੜੇ ਮੀਂਹਾਂ ਦੇ ਉਹ ਆਸਾਰ ਬਣ ਗਏ ਨੇ ਅਗਲੇ 48 ਘੰਟਿਆਂ ਦੇ ਵਿੱਚ। ਜਿਹੜਾ ਪਹਾੜੀ ਖੇਤਰਾਂ ਦੇ ਵਿੱਚ ਇਹ ਸਿਸਟਮ ਇਸ ਵੇਲੇ ਗਰਾਊਂਡ ਲੈਵਲ 'ਤੇ ਇਹਦੀ ਮੌਜੂਦਗੀ ਜਿਹੜੀ ਹੋ ਚੁੱਕੀ ਹੈ। ਪੰਜਾਬ ਦੇ ਵਿੱਚ ਅੱਜ ਸੰਘਣੀ ਧੁੰਦ ਦਾ ਕਹਿਰ ਫਿਰ ਤੋਂ ਵੇਖਣ ਨੂੰ ਮਿਲਿਆ ਤੇ ਅੱਜ ਦੁਆਬਾ ਖੇਤਰ ਲਗਭਗ ਸਮੁੱਚਾ, ਯਾਨੀ ਕਿ ਜਲੰਧਰ, ਕਪੂਰਥਲਾ, ਹੁਸ਼ਿਆਰਪੁਰ, ਨਵਾਂਸ਼ਹਿਰ, ਲੁਧਿਆਣਾ, ਚੰਡੀਗੜ੍ਹ, ਮੋਹਾਲੀ, ਰੋਪੜ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਇਹਨਾਂ ਖੇਤਰਾਂ ਦੇ ਵਿੱਚ ਜ਼ਮੀਨੀ ਪੱਧਰ 'ਤੇ ਸੰਘਣੀ ਧੁੰਦ ਜਿਹੜੀ ਹੈ ਛਾਈ ਹੋਈ ਹੈ ਤੇ ਨਾਲ ਲੱਗਦੇ ਜਿਹੜੇ ਹਰਿਆਣੇ ਦੇ ਜ਼ਿਲ੍ਹੇ ਆ, ਇਹਨਾਂ ਖੇਤਰਾਂ ਵੱਲ ਵੀ ਧੁੰਦ ਜਿਹੜੀ ਆ ਛਾਈ ਹੋਈ ਹੈ। ਸੋ ਜਿਹੜਾ ਵੈਸਟਰਨ ਡਿਸਟਰਬੈਂਸ ਯਾਨੀ ਕਿ ਪੱਛਮੀ ਸਿਸਟਮ ਅੱਜ ਤੋਂ ਸਰਗਰਮ ਹੋਵੇਗਾ ਤੇ ਕੱਲ੍ਹ 21 ਤਰੀਕ ਤੇ 22 ਦੀ ਦੁਪਹਿਰ ਤੱਕ ਸਰਗਰਮ ਰਹਿ ਸਕਦਾ। ਉਸ ਤੋਂ ਬਾਅਦ ਇਹ ਸਿਸਟਮ ਨੇ ਅੱਗੇ ਕੂਚ ਕਰ ਜਾਣਾ। ਮੀਂਹ ਦੇ ਆਸਾਰ ਇਹਦੇ ਵਿੱਚ 25-30% ਖੇਤਰਾਂ ਦੇ ਵਿੱਚ ਹੋਣਗੇ, ਉਹ ਵੀ ਮਾਝਾ, ਦੁਆਬਾ, ਕੁਛ ਖੇਤਰ ਮਾਲਵੇ ਦੇ ਤੇ ਪੁਆਧ ਦੇ ਖੇਤਰ ਕੁਛ ਹੋ ਸਕਦੇ ਨੇ। ਇੱਧਰ ਜ਼ਿਆਦਾਤਰ ਜਿਹੜੇ ਖੇਤਰ ਹੋਣਗੇ ਪਹਾੜਾਂ ਦੀ ਰੇਂਜ 'ਚ ਆਉਂਦੇ ਖੇਤਰ ਹੋਣਗੇ, ਜਿੱਥੇ ਮੀਂਹ ਦੇ ਆਸਾਰ ਬਣੇ ਹੋਏ ਨੇ। ਰਾਜਸਥਾਨ ਦੇ ਵੈਸੇ ਬਹੁਤੇ ਖੇਤਰਾਂ ਦੇ ਵਿੱਚ ਇਸ ਸਿਸਟਮ ਦਾ ਕੋਈ ਬਹੁਤਾ ਜ਼ੋਰ ਨਹੀਂ ਵੇਖਣ ਨੂੰ ਮਿਲੇਗਾ। ਹਰਿਆਣਾ ਦੇ ਵੀ ਲਗਭਗ ਬਹੁਤੇ ਖੇਤਰ ਹੈ ਜਿਹੜੇ ਮੀਂਹਾਂ ਤੋਂ ਸੱਖਣੇ ਹੀ ਰਹਿਣਗੇ। ਧੁੰਦਾਂ ਤੋਂ ਥੋੜ੍ਹੀ ਰਾਹਤ ਮਿਲ ਸਕਦੀ ਹੈ ਅਗਲੇ 48 ਘੰਟਿਆਂ ਦੇ ਵਿੱਚ, ਜਦੋਂ ਇਹ ਸਿਸਟਮ ਆਉਣਾ ਤੇ ਜਿੱਥੇ ਜ਼ਮੀਨੀ ਪੱਧਰ 'ਤੇ ਵੱਡੇ ਪੱਧਰ 'ਤੇ ਧੁੰਦਾਂ ਛਾ ਰਹੀਆਂ ਨੇ, ਇਹਦੇ ਵਿੱਚ ਥੋੜ੍ਹੀ ਕਮੀ ਵੇਖੀ ਜਾਵੇਗੀ, ਪਰ ਉਸ ਤੋਂ ਬਾਅਦ ਧੁੰਦਾਂ ਦੀ ਵਾਪਸੀ ਫਿਰ ਤੋਂ ਇੱਕ ਵਾਰ ਵੱਡੇ ਪੱਧਰ 'ਤੇ ਹੋ ਸਕਦੀ ਹੈ, ਜਦੋਂ ਇਹ ਸਿਸਟਮ ਅੱਗੇ ਪਹਾੜਾਂ ਵੱਲ ਨੂੰ ਕੂਚ ਕਰੇਗਾ। ਜਦੋਂ 22 ਤਰੀਕ ਤੋਂ ਬਾਅਦ ਯਾਨੀ ਕਿ 23, 24, 25, 26 ਜਿਹੜੇ ਦਿਨ ਹੋਣਗੇ, ਕਿਉਂਕਿ ਇਹ ਸਿਸਟਮ ਉੱਪਰਲੇ ਪੱਧਰ 'ਤੇ ਪਹਾੜਾਂ ਦੇ ਵਿੱਚ ਵੱਧ ਸਰਗਰਮ ਹੋਵੇਗਾ, ਉੱਥੇ ਬਰਫ਼ਬਾਰੀ ਜਿਹੜੀ ਆ ਭਾਰੀ ਬਰਫ਼ਬਾਰੀ ਦਾ ਵੀ ਅਨੁਮਾਨ ਹੈ। ਅਤੇ ਜਦੋਂ ਇਹ ਸਿਸਟਮ ਮੈਦਾਨਾਂ ਤੋਂ ਅੱਗੇ ਕੂਚ ਕਰ ਜਾਏਗਾ ਤੇ ਉੱਥੋਂ ਜਿਹੜੀਆਂ ਬਰਫੀਲੀਆਂ ਹਵਾਵਾਂ ਜਿਹੜੀਆਂ ਹੋਣਗੀਆਂ ਪਹਾੜਾਂ ਤੋਂ ਉਤਰਦੀਆਂ ਹੋਈਆਂ ਥੱਲੇ ਮੈਦਾਨਾਂ ਨੂੰ ਕੂਚ ਕਰਨਗੀਆਂ, ਜਿਹਦੇ ਨਾਲ ਠੰਡ ਦੇ ਵਿੱਚ ਚੌਖਾ ਵਾਧਾ ਜਿਹੜਾ ਵੇਖਣ ਨੂੰ ਮਿਲ ਸਕਦਾ। 23, 24, 25, 26, 27, 28 ਇਹਨਾਂ ਦਿਨਾਂ ਦੇ ਵਿੱਚ ਤਗੜੀ ਠੰਡ ਜਿਹੜੀ ਹੈ ਉਹ ਸੂਬੇ ਨੂੰ ਪ੍ਰਭਾਵਿਤ ਕਰ ਸਕਦੀ ਹੈ। ਉੱਤਰ ਪੱਛਮ ਦੀਆਂ ਠੰਡੀਆਂ ਖੁਸ਼ਕ ਹਵਾਵਾਂ ਫਿਰ ਤੋਂ ਵਾਪਸੀ ਕਰਨਗੀਆਂ ਇਹਨਾਂ ਦਿਨਾਂ ਦੇ ਵਿੱਚ ਅਤੇ ਉਹ ਠੰਡੀਆਂ ਹੋਣਗੀਆਂ, ਬਰਫੀਲੀ ਹੋਣਗੀਆਂ, ਇਸ ਲਈ ਉਹਦੇ ਵਿੱਚ ਠੰਡ ਜਿਹੜੀ ਹੈ ਇਹਨਾਂ ਦਿਨਾਂ ਦੇ ਵਿੱਚ ਵੱਧਦੀ ਹੋਰ ਨਜ਼ਰ ਆ ਸਕਦੀ ਹੈ। ਜੇਕਰ ਗੱਲ ਟੈਂਪਰੇਚਰ ਦੀ ਕਰੀਏ ਤਾਂ ਮਿਨੀਮਮ ਟੈਂਪਰੇਚਰ ਵੀ ਜਿਹੜੇ ਆ, ਕਹਿ ਲਈਏ ਕਿ ਪਿਛਲੇ ਜੇਕਰ ਆਪਾਂ ਬੀਤੇ 24 ਘੰਟਿਆਂ ਦੇ ਟੈਂਪਰੇਚਰ ਚੱਕਦੇ ਹਾਂ ਤਾਂ 5 ਡਿਗਰੀ ਦੇ ਆਸ-ਪਾਸ, 4.5 ਡਿਗਰੀ ਦੇ ਆਸ-ਪਾਸ ਜਿਹੜਾ ਫਰੀਦਕੋਟ ਜ਼ਿਲ੍ਹਾ ਸਭ ਤੋਂ ਠੰਡਾ ਖੇਤਰ ਦਰਜ ਹੋਇਆ ਅੱਜ ਤੜਕੇ ਸਵੇਰੇ ਰਾਤਾਂ ਦੇ ਟੈਂਪਰੇਚਰ ਦੇ ਹਿਸਾਬ ਨਾਲ। ਅਤੇ ਉੱਥੇ ਹੀ ਜੀਂਦ ਖੇਤਰ ਹਰਿਆਣੇ ਦਾ ਸਭ ਤੋਂ ਠੰਡਾ ਖੇਤਰ ਦਰਜ ਹੋਇਆ, 5 ਡਿਗਰੀ ਦੇ ਆਸ-ਪਾਸ ਉੱਥੇ ਵੀ ਟੈਂਪਰੇਚਰ ਜਿਹੜਾ ਦਰਜ ਹੋਏ ਆ। ਸੋ ਇਹ ਟੈਂਪਰੇਚਰ ਥੋੜ੍ਹੇ ਜਿਹੇ ਰਾਈਜ਼ ਕਰ ਸਕਦੇ ਨੇ ਰਾਤਾਂ ਦੇ, ਜਿੱਥੇ 4-5 ਦੇ ਆਸ-ਪਾਸ ਚੱਲਦੇ ਹੋਏ ਨੇ, 6-7 'ਤੇ ਜਾਣਗੇ ਮਿਨੀਮਮ ਟੈਂਪਰੇਚਰ, ਕਿਉਂਕਿ ਜਿਹੜਾ ਸਿਸਟਮ ਆਉਣਾ ਉੱਪਰਲੇ ਪੱਧਰ 'ਤੇ ਬੱਦਲਵਾਈ ਜਿਹੜੀ ਜਦੋਂ ਗੁਜ਼ਰਨੀ ਹੈ ਰਾਤਾਂ ਨੂੰ ਅਤੇ ਥੱਲੇ ਟੈਂਪਰੇਚਰ ਦੇ ਵਿੱਚ ਉਹਦਾ ਫਰਕ ਵੇਖਣ ਨੂੰ ਮਿਲੇਗਾ। ਇਸ ਤੋਂ ਬਾਅਦ ਅਗਲਾ ਜਿਹੜਾ ਸਿਸਟਮ ਆ ਰਿਹਾ ਜਨਵਰੀ ਦੇ ਪਹਿਲੇ ਹਫ਼ਤੇ ਲੱਗਣ ਜਾ ਰਿਹਾ ਮੀਂਹ ਵਾਲਾ ਸਿਸਟਮ, ਉਹਦੇ ਹਾਲੇ ਸਿਸਟਮ ਦੂਰ ਹੈ, 10 ਕੁ ਦਿਨ ਉਹਦੇ ਵਿੱਚ ਵਾਟ ਹੈ ਅਤੇ ਉਹਦੇ ਵਿੱਚ ਸਿਸਟਮ ਦੇ ਵਿੱਚ ਉਤਾਰ ਵੀ ਆ ਸਕਦਾ, ਚੜ੍ਹਾਅ ਵੀ ਆ ਸਕਦਾ ਅਤੇ ਉਸ ਸਿਸਟਮ ਦੇ ਵਿੱਚ ਕਿੰਨੇ ਕੁ ਮੀਂਹ ਲੱਗਣਗੇ, ਇਹ ਲਾਗੇ ਜਾ ਕੇ ਤੁਹਾਨੂੰ ਅਪਡੇਟ ਦਿੱਤੀ ਜਾਵੇਗੀ। ਫਿਲਹਾਲ ਜਨਵਰੀ ਦੇ ਚੜ੍ਹਦੇ ਸਾਲ ਦੇ ਪਹਿਲੇ ਹਫ਼ਤੇ ਇਹ ਸਿਸਟਮ ਉੱਤਰ ਭਾਰਤ ਨੂੰ ਪ੍ਰਭਾਵਿਤ ਕਰ ਸਕਦਾ ਹੈ। ਉਸ ਤੋਂ ਬਾਅਦ ਜਿਹੜਾ ਹੁਣ ਇਹ ਸਿਸਟਮ ਆ ਰਿਹਾ 20 22 ਵਾਲਾ, ਯਾਨੀ ਕੱਲ੍ਹ ਤੋਂ ਜਿਹੜਾ ਮੀਂਹ ਲਵਾ, ਜਿਹੜੇ ਕੱਲ੍ਹ ਵਾਲੇ ਸਿਸਟਮ ਦੇ ਮੀਂਹ ਦੇ ਆਸਾਰ ਨੇ। ਇਸ ਤੋਂ ਬਾਅਦ ਇਹ ਸਾਲ ਦਾ ਅਖੀਰਲਾ ਸਿਸਟਮ ਹੋ ਸਕਦਾ। ਸਾਲ ਦੇ ਅਖੀਰ ਤੱਕ, ਯਾਨੀ ਕਿ ਦਸੰਬਰ ਦੇ ਅਖੀਰਲੇ ਦਿਨਾਂ ਦੇ ਵਿੱਚ ਕੋਈ ਸਿਸਟਮ ਇਸ ਤੋਂ ਇਲਾਵਾ ਨਹੀਂ ਆ ਰਿਹਾ। ਇੱਕ ਨਜ਼ਰ ਤਾਜ਼ਾ ਅਪਡੇਟ ਤੇ ਲਾਵਾਂਗੇ ਜੋ ਅੱਜ ਮੌਸਮ ਵਿਭਾਗ ਨੇ ਜਾਰੀ ਕੀਤੀ ਹੈ। ਸਕਰੀਨ ਤੇ ਦੇਖ ਸਕਦੇ ਹਾਂ, ਯੈਲੋ ਅਲਰਟ ਜਿਹੜੇ ਆ ਲਗਾਤਾਰ ਜਾਰੀ ਕੀਤੇ ਗਏ ਨੇ। 23, 24, 25, 26 ਇਹਨਾਂ ਦਿਨਾਂ ਦੇ ਵਿੱਚ ਡੈਂਸ ਫੌਗ, ਯਾਨੀ ਕਿ ਸੰਘਣੀ ਧੁੰਦ ਦੇ ਯੈਲੋ ਅਲਰਟ ਨੇ। ਅਗਲੇ 2 ਦਿਨਾਂ ਦੇ ਲਈ ਅਲਰਟ ਹਟਾਏ ਗਏ ਨੇ, ਕਿਉਂਕਿ ਧੁੰਦ ਜਦੋਂ ਪਏਗੀ, ਜੋ ਸਿਸਟਮ ਆਵੇਗਾ ਤਾਂ ਧੁੰਦ ਵਿੱਚ ਥੋੜ੍ਹੀ ਕਮੀ ਵੇਖੀ ਜਾਵੇਗੀ। ਸੋ ਇਹ ਫਿਲਹਾਲ ਰਿਪੋਰਟਾਂ ਮੌਸਮ ਵਿਭਾਗ ਦੀਆਂ ਨੇ, ਅਲਰਟ ਲਾਗੂ ਰਹਿਣਗੇ। ਆਉਂਦੇ ਦਿਨਾਂ ਦੇ ਵਿੱਚ ਧੁੰਦਾਂ ਇਸੇ ਤਰ੍ਹਾਂ ਕਾਇਮ ਰਹਿਣਗੀਆਂ। ਧੰਨਵਾਦ।